ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਪਿੰਡ ਮੋਗੇ ਜ਼ਿਲ੍ਹੇ ਦਾ ਵੱਡਾ ਘਰ ਪਿੰਡ ਦਾ ਨਾਮ ਆ ਮਿੱਤਰੋ। ਵੱਡੇ ਘਰ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ। ਇੱਕ ਤਾਂ ਤੁਹਾਨੂੰ ਵਿਖਾਉਣੀ ਮਿੱਤਰੋ ਬੂਰੀ ਨੀਲੀ ਰਾਵੀ ਦੀ ਤੋਕੜ ਮੱਝ ਤੇ ਮਿਲਣੀ ਆ ਤੁਹਾਨੂੰ ਕੱਟੀਆਂ ਵਾਲੇ ਭਾਅ ਦੇ ਵਿੱਚ, ਤੇ ਇੱਕ ਤੁਹਾਨੂੰ ਮੈਂਹ ਮਿਲਣੀ ਆ ਮਿੱਤਰੋ ਗ੍ਰੇਡਡ ਮੱਝਾਂ ਤੇ ਆਉਂਦੀ ਆ, ਲੇਕਿਨ ਪਰ ਵਜਨ ਵੁਜਨ ਤੇ ਕਿਆ ਬਾਤ, ਪਲੀ ਪੁਲੀ ਵੀ ਮੰਨ ਲਓ 7 ਮਹੀਨਿਆਂ ਦੀ ਗੱਭਣ। ਕਹਿਣ ਤੋਂ ਭਾਵ ਇਹ ਆ ਵੀ ਦੋਵੇਂ ਮਹੀਆਂ ਹੀ ਤੁਹਾਡੇ ਫੁੱਲ ਕੰਮ ਦੀਆਂ। ਇਹ ਮਹਿਣੇ ਵੀ ਜਿਹੜੀ ਰੁੱਤ ਦੇ ਵਿੱਚ ਸੂਣਾ ਤੇ ਉਦੋਂ ਵਪਾਰੀ ਫਿਰ ਜੇਬਾਂ ਦੇ ਵਿੱਚ ਗੁੱਥੀਆਂ ਦੇ ਉੱਤੇ ਨੋਟਾਂ ਦੇ ਉੱਤੇ ਰਬੜਾਂ ਦੋ ਦੋ ਚੜਾ ਕੇ ਤੁਰੇ ਫਿਰਦੇ ਹੁੰਦੇ ਵੀ ਕਿਤੇ ਜਾਨਵਰ ਮਿਲ ਜੇ। ਆਓ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੀਰੇ?
ਬਹੁਤ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਬਹੁਤ ਵਧੀਆ ਜੀ।
ਠੀਕ ਆ। ਅੱਛਾ ਵੱਡੇ ਬਾਈ, ਇੱਕ ਵਾਰੀ ਆਪਣਾ ਨਾਮ ਦੱਸੀ ਵੀਰੇ।
ਨਾਮ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ।
ਹਾਂਜੀ।
ਹਰਪ੍ਰੀਤ ਬਾਈ, ਆ ਜਿਹੜੀ ਮੈਂਹ ਆ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਇਹ ਬਾਈ ਜੀ ਆ 12 ਤਰੀਕ ਨੂੰ ਪੂਰੇ 7 ਮਹੀਨਿਆਂ ਦੀ ਗੱਭਣ ਹੋ ਜਾਣਾ ਤੇ 8ਵਾਂ ਲੱਗ ਜਾਣਾ ਇਹਨੂੰ।
ਆ 12 ਤਰੀਕ ਨੂੰ ਪੂਰੇ 7 ਮਹੀਨਿਆਂ ਦੀ ਕੰਪਲੀਟ ਹੋ ਕੇ 8ਵਾਂ ਲੱਗ ਜੂਗਾ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਵੀਰੇ, ਪਲੀ ਪੁਲੀ ਬਹੁਤ ਆ ਝੋਟੀ ਯਾਰ, ਹਨਾ?
ਹਾਂ ਹਾਂ ਬਾਈ, ਬਹੁਤ ਸਮੀ ਝੋਟੀ ਆ।
ਸੋਹਣੀ ਸਾਣੀ ਵੀ ਬਹੁਤ ਆ ਯਾਰ।
ਹਾਂਜੀ ਹਾਂਜੀ।
ਅੱਛਾ, ਜਵਾਬ ਹੈਗੇ ਅੱਖਾਂ 'ਚ ਵੀਰੇ?
ਹਾਂ ਬਾਈ, ਦੋਨੇ ਅੱਖਾਂ 'ਚ ਜਵਾਬ ਆ ਵੀਰੇ।
ਠੀਕ ਆ ਬਾਈ, ਠੀਕ ਆ।
ਥੱਲੇ ਵੀ ਹੈ ਇਹਦੇ।
ਮੂੰਹ ਮਾ ਵੀ ਬਹੁਤ ਸੋਹਣਾ ਯਾਰ, ਹਨਾ? ਅੱਛਾ ਬਾਈ, ਕੀ ਰੇਟ ਆ, ਕਿੰਨੇ ਦੀ ਦੇ ਦਈਏ ਯਾਰ?
ਬਾਈ ਆਪਾਂ 72,000 ਦੀ ਦੇ ਦਾਂਗੇ ਝੋਟੀ।
ਹੋਰ ਕਿੰਨਾ ਮਾਣ ਕਰਦੇ ਆ ਜਸਟ?
ਕਰ ਦਾਂਗੇ ਸਰ ਰੁਪਿਆ 2000।
ਕਿੰਨੇ ਦੀ ਬਸ ਦੱਸ।
2000, 70,000 ਦੀ ਦੇ ਦਾਂਗੇ।
70,000 ਦੀ ਦੇ ਦਿਆਂਗੇ।
ਹਾਂਜੀ।
ਠੀਕ ਹੈ ਵੀਰੇ, ਤੋਰੀਂ ਮਾੜਾ ਜਿਹਾ ਭਰਾ ਇਹਨੂੰ। ਲੈ ਵੀ ਮਿੱਤਰੋ, 12 ਤਰੀਕ ਨੂੰ 8ਵਾਂ ਮਹੀਨਾ ਇਹਨੂੰ ਲੱਗ ਜਾਣਾ ਵਾ ਮਿੱਤਰੋ, ਤੇ ਫਿਰ ਤੁਸੀਂ ਲਾ ਲਓ ਵੀ ਹਿਸਾਬ 8 ਤੋਂ 1 ਮਹੀਨਾ ਹੋਰ ਕਰੀਏ ਗਾਂਹ ਹੋ ਜਾਣੇ 9, 9 ਤੋਂ 1 ਮਹੀਨਾ ਹੋਰ ਗਾਂਹ ਕਰ ਦਈਏ ਤੇ ਹੋ ਜਾਣੇ 10, ਤੇ 10 ਮਹੀਨਿਆਂ ਤੇ 10 ਦਿਨ ਹੋਰ ਕਰੇ, ਕਹਿਣ ਤੋਂ ਭਾਵ ਆ ਵੀ 2 ਕੁ ਮਹੀਨੇ 10 ਕੁ ਦਿਨ ਤੁਹਾਨੂੰ ਜਿਹੜੀ ਝੋਟੀ ਪੈਣੀ ਆ ਸਾਂਭਣੀ ਮਿੱਤਰੋ। ਦੇਖੋ ਕਿਰਾਂ ਦੀ ਤੁਸੀਂ ਕਰਮਾਂ ਵਾਲੀ, ਐਨ ਟਿਕਾਣਾ ਟਕੂਣਾ ਬਹੁਤ ਆ ਮੈਂਹ ਦਾ ਯਾਰ, ਕਹਿਣ ਵਾਲੀ ਗੱਲ ਨਹੀਂ ਕਿ ਕੋਈ। ਵੇਖੋ ਬਾਈ। ਅੱਛਾ ਵੀਰੇ, ਥਣ ਥੁਣ ਓਕੇ ਦੀ ਰਿਪੋਰਟ ਜਮਾਂ?
ਮੈਂ ਕਿਹਾ ਬਾਈ ਓਕੇ ਜੀ।
ਝੋਲੀ ਝਾਲੀ ਬੰਨ੍ਹ ਦੇ ਵੀਰੇ ਬਸ। ਬਹੁਤ ਸੋਹਣੀ ਮੈਂਹ, ਪਲੀ ਪੁਲੀ ਮਿੱਤਰੋ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਐਨ ਨਿਗਰੇ ਤਾਂ ਕਿਸੇ ਨੇ ਐ ਫੜਾਤੀ ਨਹੀਂ, ਦੁੱਧ ਦਾ ਤਾਂ ਤੋੜਾ ਹੋਣਾ, ਅਗਲਾ ਹੁੰਦਾ ਹੋਊਗਾ 20 ਹੋਰ ਪਾ ਕੇ ਲਿਆਉਣੇ ਆ ਸੱਜਰ, ਪਰ ਇਹ ਝੋਟੀ ਵਿਕੂਗੀ ਲੱਖੋਂ ਬਾਹਰ ਬਾਈ। 2 ਮਹੀਨੇ ਪੱਠੇ ਪਾ ਲਿਓ ਤੇ ਰੁਪਈਏ ਚਾਰ ਇਹਦੇ ਚੋਂ ਕਮਾ ਲਿਓ ਬਾਈ। ਵਧੀਆ ਗੱਲ ਆ, ਜਿਹੜਾ ਭਰਾ ਤੋਕੜਾਂ ਗੱਭਣਾਂ ਲੈ ਕੇ ਸਾਂਭਦਾ ਉਹਦੇ ਲਈ ਟਿਕਾਣੇ ਦੀ ਮੈਂਹ ਆ। ਤੁਹਾਨੂੰ ਮੈਂਹ ਵੀਡੀਓ 'ਚ ਘੱਟ ਜਚੂਗੀ, ਜਦੋਂ ਤੁਸੀਂ ਕੋਲੇ ਆਓਗੇ ਨਾ ਉਦੋਂ ਤੁਹਾਨੂੰ ਬਹੁਤ ਜਚੂਗੀ। ਆ ਆ ਗਈ ਮਿੱਤਰੋ ਬੂਰੀ ਨੀਲੀ ਰਾਵੀ ਦੀ ਤੋਕੜ ਮੈਂਹ, ਤੇ ਇਹ ਮਿਲਣੀ ਆ ਕੱਟੀਆਂ ਵਾਲੇ ਭਾਅ ਦੇ ਵਿੱਚ। ਪੁੱਛਦੇ ਆ ਬਾਈ ਨੂੰ ਕਿੰਨੇ ਦੀ ਦੇਣੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹਦੇ ਬਾਰੇ ਤਾਂ ਸਤਿ ਸ਼੍ਰੀ ਅਕਾਲ ਬੁਲਾਈ ਆ ਵੀ ਇਹ ਤੂੰ ਕਿੱਥੋਂ ਲੱਭ ਕੇ ਲਿਆਇਆ?
ਇਹ ਵੀਰੇ ਬਸ ਆਈਂ ਆ ਗਈ।
ਅੱਛਾ ਵੀਰੇ, ਸਿੰਗ ਹਿੱਲਦੇ ਦੋਵੇਂ ਹੀ ਬਾਈ ਇਹਦੇ?
ਹਾਂਜੀ। ਹਾਂ ਬਾਈ ਆ ਗਈ।
ਓਕੇ, ਠੀਕ ਆ ਬਾਈ। ਦੂਜਾ ਵੀ ਹਿਲਾ ਦੀ ਵੀਰੇ। ਅੱਛਾ ਯਾਰ ਠੀਕ ਆ, ਢੇਲੀ ਮੀਣੀ ਕਹਿ ਸਕਦੇ ਆ।
ਇਹ ਥੋੜਾ ਘੱਟ ਹਲਦਾ ਜੀ। ਹਾਂਜੀ। ਹਾਂਜੀ।
ਅੱਛਾ, ਦੁੱਧ ਕਿੰਨਾ ਵੀਰੇ?
ਭਾਈ ਦੁੱਧ ਇਹਦੇ ਥੱਲੇ ਯਾਰ 6 ਕਿਲੋ ਆ ਜਾਣ ਕੇ 5 ਤੋਂ ਬਾਹਰ ਦੇ ਦਿੰਦੀ ਆ, ਸੀਲ ਠੰਡੀ ਬਹੁਤ ਆ।
ਚੋਣ ਚਾਣ ਨੂੰ ਹੈ।
ਚੋਣ ਚੂਣ ਨੂੰ।
ਟੀਕਾ ਟੂਕਾ ਤਾਂ ਨਹੀਂ ਲੈਂਦੀ ਵੀਰੇ?
ਨਹੀਂ ਵੀਰੇ, ਟੀਕਾ ਨਹੀਂ ਲੈਂਦੀ, ਪਹਾੜੇ ਤੇ ਜਦੋਂ ਮਰਜ਼ੀ ਥੱਲੇ ਬਹਿ ਜਾ।
ਅੱਛਾ, ਟੀਕਾ ਭਰੇ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ?
ਇਹ ਵੀਰੇ ਇੱਕ ਦਾ ਭਰਿਆ 1 ਤਰੀਕ ਨੂੰ ਤੇ ਇੱਕ ਭਰਿਆ 2 ਤਰੀਕ ਨੂੰ।
ਹਾਂ, ਇੱਕ ਭਰਿਆ 1 ਤਰੀਕ ਨੂੰ ਤੇ ਇੱਕ ਭਰਿਆ 2 ਤਰੀਕ ਨੂੰ। ਅੱਛਾ ਠੀਕ ਆ ਵੀਰੇ।
ਹਾਂਜੀ, ਐਸੇ ਮਹੀਨੇ ਦੀ ਜੀ।
ਅੱਛਾ ਵੀਰੇ, ਇਹਦਾ ਫਿਰ ਮੰਨ ਲਓ ਚਵਾਈ ਚਵਾਈ ਕਿਵੇਂ ਲੱਗੀ ਆ ਬਾਈ?
ਚਵਾਈ ਵੀਰੇ ਓਕੇ ਆ।
ਠੀਕ ਆ ਬਾਈ, ਆਹ ਭਰਿਆ ਹੋਇਆ ਇਹਨੂੰ ਮਿੱਤਰੋ ਟੀਕਾ ਬਾਈ ਦੇ ਹੱਥ 'ਚ ਤੁਹਾਨੂੰ ਮਿਲ ਜੂਗਾ।
ਹਾਂਜੀ, ਕੋਹੀਨੂਰ ਦਾ।
ਕੋਹੇ ਨੂਰ ਦਾ ਹੈ।
ਹਾਂਜੀ।
ਅੱਛਾ, ਰੇਟ ਬਾਈ ਕੀ ਰਹੂਗਾ ਵੀਰੇ?
ਰੇਟ ਆਪਾਂ 42,000 ਦੀ ਦੇਵਾਂਗੇ, 1000 ਛੋਟ ਵਿੱਚੋਂ।
ਜੈਸ ਨੋ ਜਮਾ ਠੀਕ 41,000 ਦੀ।
ਹਾਂਜੀ
ਅੱਛਾ, ਜੇ ਕੋਈ ਕਹੇ ਵੀ ਇਹ ਦੋਵੇਂ ਹੀ ਦੇ ਦੇ ਯਾਰ, ਉਹ ਸਾਡਾ ਦੁੱਧ ਦਾ ਚਾਹ ਦਾ ਡੰਗਾ ਲਾਈ ਜਾਊਗੀ ਤੇ ਇਹ ਚੱਲ ਉਦੋਂ ਨੂੰ ਸੱਜਰ ਸੂਪੂਗੀ ਤੇ ਸਾਡਾ ਢਾਂਚਾ ਚੱਲਦਾ ਹੋ ਜਾਊਗਾ, ਤੇ ਫਿਰ ਮਾਨਤਾਨ ਖੁੱਲਾ ਕਰ ਦੇਗਾ।
ਹਾਂਜੀ ਹਾਂਜੀ ਹਾਂਜੀ। ਹਾਂ, ਮਾਨ ਤਾਨ ਖੁੱਲਾ ਕਰਦਾ ਜੀ।
ਠੀਕ ਆ, ਤੋਰੀ ਬਾਈ ਕੱਟੀ ਬਾਹਰ ਨੂੰ ਭਰਾ ਨੂੰ। ਲੈ ਮਿੱਤਰੋ, ਅੱਜ ਕੱਲ ਪੂਰੀ ਤਾਂ ਨੀਲੀ ਰਾਵੀ ਦੀ ਕੱਟੀ 30-35 ਨੂੰ ਵਿਕੀ ਜਾਂਦੀ ਆ, 15 ਮਤਲਬ ਸਾਲ ਕੁ ਦੇ ਘੇਰਿਆਂ ਵਾਲੀ, ਤੇ ਇਹਨੇ ਬਾਈ 6 ਕਿਲੋ ਦੁੱਧ ਵੀ ਦਿੰਦੀ ਆ ਤੇ ਨੀਲੀ ਰਾਵੀ ਨਸਲ 'ਚ ਪੈਂਦੀ ਆ। ਸਿੰਗ ਵੀ ਹਿੱਲਦਾ ਵਾ, ਇੱਕ ਪਰਲਾ ਘੱਟ ਹਿੱਲਦਾ ਵਾ, ਮਾੜਾ ਮੋਟਾ ਹੀ ਆ, ਵੀ ਮੰਨ ਲਓ ਇੱਕ ਹਿੱਲਦਾ ਇੱਕ ਨਹੀਂ ਹਿੱਲਦਾ, ਉਵੇਂ ਦੋਵੇਂ ਸਿੰਗ ਹੀ ਥੱਲੇ ਨੂੰ ਆ। ਲੇਵਾ ਲੂਵਾ ਵੇਖੋ ਕਹਿੰਦੇ ਤੁਸੀਂ। ਹਾਂ ਵੀ ਸ਼ਾਮਾਂ ਦੇ ਟਾਈਮ ਤੇ ਮੈਂ ਵੀਡੀਓ ਬਣਾ ਰਿਹਾ, ਸਮਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੋਵੇ ਕਿੰਨਾ ਹੋਊਗਾ, ਆਹ ਨੋਟ ਕਰ ਲਓ ਬਾਈ ਮਿੱਤਰੋ। 7 ਅਕਤੂਬਰ ਨੂੰ ਵੀਡੀਓ ਬਣਾ ਰਿਹਾ ਮੈਂ ਤੇ 6:21 ਆ, ਉਸ ਹਿਸਾਬ ਤੇ ਉਹਨਾਂ ਦੀ ਜੱਜਮੈਂਟ ਕਰਿਆ ਜੇ ਭਰਾਵੋ। ਚਵਾਈ ਦਾ ਟਾਈਮ ਆ ਬਿਲਕੁਲ, ਤੇ ਮੈਂਹ ਪੱਧਰੀ ਸਮੱਧਰੀ ਚੰਗੀ ਆ ਥੋੜੀ ਜੀ, ਬਾਕੀ ਚਮੜੀ ਬੰਨ੍ਹਦੇ ਵੀਰੇ ਬਸ। ਇਹਦਾ ਰੇਟ 41,000 ਦੀ ਮਿਲੂਗੀ ਤੇ ਆਹ ਮਿਲੂਗੀ ਤੁਹਾਨੂੰ ਮਿੱਤਰੋ 70,000 ਦੀ। 70 ਤੇ 40 ਲਾ ਲਈਏ ਆਪਾਂ, ਬਣਦਾ ਵਾ ਮਿੱਤਰੋ 1,10,000। ਤੇ ਜੇ ਆਪਾਂ 1000 ਹੁੰਦਾ ਹੋਰ ਪਾਉਣੇ ਫਿਰ ਬਣਦਾ ਵਾ 11। ਤੇ ਫਿਰ ਬਾਈ ਮਹੀਆਂ ਆ ਜਾਣੀਆਂ ਦੋ ਤੁਹਾਡੇ ਘਰੇ, ਤੇ ਦੋਵੇਂ ਮਹੀਆਂ ਦੀ ਕੁਆਲਿਟੀ ਫੁੱਲ ਆ। ਬਾਕੀ ਗੱਲਬਾਤ ਲਈ ਆਪਾਂ ਨੰਬਰ ਲੈ ਲੈਣੇ ਵੀਰੇ, ਨੰਬਰ ਦੱਸਿਓ ਭਰਾ ਜੀ।
87259 87150 ਜੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਵੀਰੇ ਜੀ।
87259 87150।
ਠੀਕ ਆ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਤੁਸੀਂ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ।